ਸਟੂਡੈਂਟ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਚੈਨਲ ਤੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ video notification time to time ਮਿਲਦਾ ਰਹੇ। ਅੱਜ ਜਿਸ ਆਪਾਂ ਟੌਪਿਕ ਦੇ ਉੱਪਰ ਐਮਸੀਕਿਊ ਲੈ ਕੇ ਆਏ ਆਂਗੇ, ਉਹ ਹੈਗੇ ਹੈਗੇ ਗਿਫਟਡ ਚਿਲਡਰਨ। ਸਭ ਤੋਂ ਪਹਿਲਾਂ ਸਾਡਾ ਕੁਐਸਚਨ ਹੈ, ਜਿਨ੍ਹਾਂ ਬੱਚਿਆਂ ਦੀ ਮਾਨਸਿਕ ਬੁੱਧੀ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਕੀ ਕਹਿੰਦੇ ਹਨ? ਉਹਨਾਂ ਨੂੰ ਕੀ ਕਹਿੰਦੇ ਨੇ ਜੀ? ਪ੍ਰਤੀਭਾਸ਼ਾਲੀ ਬੱਚੇ। ਪ੍ਰਤੀਭਾਸ਼ਾਲੀ ਬੱਚਿਆਂ ਨੂੰ ਹੋਰ ਕਿਹੜੇ ਬੱਚੇ ਕਿਹਾ ਜਾਂਦਾ ਹੈ? ਵਿਵਿਸ਼ਟ ਬੱਚੇ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ। ਪ੍ਰਤੀਭਾਸ਼ਾਲੀ ਬੱਚਿਆਂ ਦਾ ਬੁੱਧੀ ਅੰਕ ਕਿੰਨਾ ਹੁੰਦਾ ਹੈ? ਇੱਕ ਸੌ ਵੀਹ ਤੋਂ ਵੱਧ ਹੁੰਦਾ ਜੀ ਉਹਨਾਂ ਦਾ, ਪ੍ਰਤੀਭਾਸ਼ਾਲੀ ਬੱਚਿਆਂ ਦਾ ਬੁੱਧੀ ਅੰਕ। ਤੇ ਜਿਹੜੇ ਪ੍ਰਤੀਭਾਸ਼ਾਲੀ ਬੱਚਿਆਂ ਦੀ ਜਿਹੜੀ ਪਛਾਣ ਆਗੀ, ਕਿਹੜੇ ਟੈਸਟਾਂ ਦੁਆਰਾ ਕੀਤੀ ਜਾ ਸਕਦੀ ਹੈ? ਦੇਖੋ, ਰੁਚੀ ਟੈਸਟ ਨਾਲ ਵੀ ਕੀਤੀ ਜਾ ਸਕਦੀ ਹੈ, ਬੁੱਧੀ ਟੈਸਟ ਨਾਲ ਵੀ ਤੇ ਰੁਝਾਨ ਟੈਸਟ ਨਾਲ। ਇਹ ਸਾਰੇ ਉਪਰੋਕਤ ਸਾਰੇ ਆ ਜਾਣਗੇ ਇਹ, ਤਾਂ ਇਹਦਾ ਆਨਸਰ ਚਾਰ ਆ ਜਾਊਗਾ। ਜਿਹੜੇ ਇਹ ਪ੍ਰਤੀਭਾਸ਼ਾਲੀ ਬੱਚੇ ਨੇ, ਇਹਨਾਂ ਦੀ ਜਿਹੜੀ ਪਹਿਚਾਣ ਹੈਗੀ, ਇਹਨਾਂ ਟੈਸਟਾਂ ਦੁਆਰਾ ਜਿਹੜੀ ਹੈਗੀ ਉਹ ਕੀਤੀ ਜਾਂਦੀ ਹੈਗੀ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਕਿਹੜੇ ਬੱਚੇ ਅਧਿਆਪਕ ਅਤੇ ਪ੍ਰਬੰਧਕਾਂ ਦੇ ਲਈ ਚੁਣੌਤੀ ਹੁੰਦੇ ਨੇ? ਹਾਂਜੀ, ਜਿਹੜੇ ਪ੍ਰਤੀਭਾਸ਼ਾਲੀ ਬੱਚੇ ਹੁੰਦੇ ਨੇ, ਉਹੀ ਜਿਹੜੇ ਅਧਿਆਪਕਾਂ ਅਤੇ ਪ੍ਰਬੰਧਕਾਂ ਦੇ ਲਈ ਚੁਣੌਤੀ ਹੁੰਦੇ ਨੇ, ਕਿਉਂਕਿ ਉਹ ਇੱਕ ਜਗ੍ਹਾ 'ਤੇ ਟਿਕ ਕੇ ਇੱਕ ਕੋਈ ਗੱਲਾਂ ਦੀਆਂ ਜਿਹੜੀਆਂ ਨੇ ਹੁੰਦੀਆਂ ਨੇ, ਉਹ ਟੀਚਰਾਂ ਨੂੰ ਫੁੱਟ ਕਰਦੇ ਨੇ। ਉਹਨਾਂ ਤੋਂ ਟੀਚਰ ਪਰੇਸ਼ਾਨ ਹੁੰਦੇ ਨੇ, ਪ੍ਰਬੰਧਕ ਪਰੇਸ਼ਾਨ ਹੁੰਦੇ ਨੇ, ਹੈ ਨਾ? ਜ਼ਿਆਦਾ ਉਹ ਗਿਫਟਡ ਬੱਚੇ ਹੁੰਦੇ ਹੈਗੇ। ਕਿਹੜੇ ਬੱਚਿਆਂ ਦੇ ਲਈ ਅਲੱਗ-ਅਲੱਗ ਵਿਸ਼ਿਆਂ ਦੀ ਚੋਣ ਕਰਨੀ ਚਾਹੀਦੀ ਹੈ? ਪ੍ਰਤੀਭਾਸ਼ਾਲੀ ਬੱਚਿਆਂ ਦੇ ਲਈ ਜਿਹੜੇ ਅਲੱਗ-ਅਲੱਗ ਵਿਸ਼ਿਆਂ ਦੀ ਜਿਹੜੀ ਚੋਣ ਆ, ਉਹ ਕਰਨੀ ਚਾਹੀਦੀ ਹੈ। ਪ੍ਰਤੀਭਾਸ਼ਾਲੀ ਬੱਚੇ ਕਿਹੜੇ ਬੱਚਿਆਂ ਨਾਲੋਂ ਸਾਰੀਆਂ ਕਿਰਿਆਵਾਂ ਜਲਦੀ ਸਿੱਖ ਲੈਂਦੇ ਹਨ? ਜਿਹੜੇ ਬੱਚੇ ਸਧਾਰਨ ਹੁੰਦੇ ਨੇ, ਉਹਨਾਂ ਨਾਲੋਂ ਜਿਹੜੀਆਂ ਸਾਰੀਆਂ ਕਿਰਿਆਵਾਂ ਨੇ, ਉਹ ਕੀ ਹੁੰਦੇ ਨੇਗੇ? ਜਲਦੀ ਸਿੱਖ ਲੈਂਦੇ ਨੇਗੇ। ਜਿਹੜੇ ਪ੍ਰਤੀਭਾਸ਼ਾਲੀ ਬੱਚੇ ਕਿਹੜੇ ਬੱਚਿਆਂ ਦੇ ਨਾਲ ਮਿੱਤਰਤਾ ਕਰਨੀ ਚਾਹੁੰਦੇ ਹਨ? ਉਹ ਕੀ ਕਰਦੇ ਨੇ? ਆਪ ਤੋਂ ਵੱਡਿਆਂ ਨਾਲ ਜਿਹੜੀ ਹੈਗੀ ਉਹ ਮਿੱਤਰਤਾ ਕਰਨੀ ਚਾਹੁੰਦੇ ਹਨ। ਇਹਦਾ ਆਨਸਰ ਇਹ ਆ ਜਾਊਗਾ ਤੀਸਰਾ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਪ੍ਰਤੀਭਾਸ਼ਾਲੀ ਬੱਚਿਆਂ ਵਿੱਚ ਕਿਹੜੇ ਗੁਣ ਮੌਜੂਦ ਹੁੰਦੇ ਹਨ? ਸ਼ਬਦ ਜੋੜ ਸ਼ੁੱਧ ਕਰਦੇ ਨੇ ਉਹ। ਇਹ ਗੁਣ ਨੇ ਜਿਹੜੇ ਸ਼ੁਰੂ ਤੋਂ ਉਹਨਾਂ ਦੇ ਵਿੱਚ ਮੌਜੂਦ ਹੁੰਦੇ ਨੇ। ਜਿਹੜੇ ਦੂਸਰੇ ਬੱਚੇ ਹੁੰਦੇ ਹੈਗੇ, ਉਹ ਸ਼ਬਦ ਜੋੜ ਅਸ਼ੁੱਧ ਕਰਦੇ ਹੈਗੇ। ਪ੍ਰਤੀਭਾਸ਼ਾਲੀ ਬੱਚਿਆਂ ਵਿੱਚ ਕਿਹੜੇ ਗੁਣ ਹੁੰਦੇ ਹਨ? ਔਗਣ ਹੁੰਦੇ ਹਨ। ਦੇਖੋ, ਇਹਦੇ ਵਿੱਚ ਔਗਣ ਪੁੱਛਿਆ ਕਿ ਗੁਣ ਹੁੰਦੇ ਨੇ ਤੇ ਇੱਕ ਔਗਣ ਹੁੰਦੇ ਨੇ, ਤੇ ਔਗਣ ਪੁੱਛਿਆ ਗਾ ਕਿਹੜੇ ਹੁੰਦੇ ਨੇ? ਦੇਖੋ, ਦੂਸਰਿਆਂ ਦੀ ਨਿੰਦਿਆ ਕਰਨਾ, ਸ਼ਬਦ ਜੋੜ ਅਸ਼ੁੱਧਤਾ, ਵੱਡੇ ਬੱਚਿਆਂ ਨਾਲ ਮਿੱਤਰਤਾ, ਉਪਰੋਕਤ ਸਾਰੇ। ਇਹ ਜਿਹੜੇ ਸਾਰੇ ਜਿਹੜੇ ਉਹਨਾਂ ਕੋਲ 'ਚ ਔਗੁਣ ਹੁੰਦੇ ਨੇਗੇ। ਇਹ ਉਹਨਾਂ ਵਿੱਚ ਕੀ ਹੁੰਦੇ ਨੇ? ਔਗਣ ਹੁੰਦੇ ਨੇ।
ਅੱਗੇ ਹੈ, ਪ੍ਰਤੀਭਾਸ਼ਾਲੀ ਬੱਚਿਆਂ ਦੇ ਲਈ ਹੰਕਾਰੀ ਅਤੇ ਜਿੱਦੀ ਹੋ ਜਾਂਦੇ ਹਨ। ਜਿਹੜੇ ਪ੍ਰਤੀਭਾਸ਼ਾਲੀ ਬੱਚੇ ਨੇ ਜਿਹੜੇ ਕਿਸ ਲਈ ਹੰਕਾਰੀ ਅਤੇ ਜਿੱਦੀ ਹੋ ਜਾਂਦੇ ਨੇ? ਲੋੜ ਤੋਂ ਵੱਧ ਪ੍ਰਸ਼ੰਸਾ, ਕਿਉਂਕਿ ਜਿਹੜੇ ਉਹ ਬੱਚੇ ਹੁੰਦੇ ਨੇ ਉਹਨਾਂ ਦੀ ਹਰ ਕੋਈ ਜਿਹੜੀ ਹੈ ਪ੍ਰਸ਼ੰਸਾ ਕਰਦਾ ਗਾ, ਅਤੇ ਜਿਹਦੇ ਕਰਕੇ ਉਹ ਜਿੱਦੀ ਵੀ ਹੋ ਜਾਂਦੇ ਨੇ ਅਤੇ ਹੰਕਾਰੀ ਵੀ ਹੋ ਜਾਂਦੇ ਨੇਗੇ, ਹੈ ਨਾ। ਪ੍ਰਤੀਭਾਸ਼ਾਲੀ ਬੱਚਿਆਂ ਵਿੱਚ ਨਾਟਕ, ਸੰਗੀਤ, ਨ੍ਰਿਤ ਆਦਿ ਰੁਚੀਆਂ ਦਾ ਪਤਾ ਲਗਾਉਣ ਦੇ ਲਈ ਕਿਹੜੀ ਪ੍ਰੀਖਿਆ ਲਈ ਜਾ ਸਕਦੀ ਹੈ? ਰੁਝਾਨ ਪ੍ਰੀਖਿਆ ਲਈ ਜਾ ਸਕਦੀ ਹੈ। ਪ੍ਰਤੀਭਾਸ਼ਾਲੀ ਬੱਚਿਆਂ ਦੇ ਲਈ ਪਾਠਸ਼ਾਲਾ ਦਾ ਅਨੁਸ਼ਾਸਨ ਕਿਹੋ ਜਿਹਾ ਹੋਵੇਗਾ? ਪ੍ਰਜਾਤੰਤਰਿਕ ਆਧਾਰ 'ਤੇ ਹੋਊਗਾ, ਠੀਕ ਹੈ। ਪ੍ਰਤੀਭਾਸ਼ਾਲੀ ਬੱਚੇ ਜ਼ਿਆਦਾ ਵਿਕਾਸ ਕਿਉਂ ਨਹੀਂ ਕਰ ਪਾਉਂਦੇ? ਵਿਸ਼ੇਸ਼ ਸਕੂਲਾਂ ਦੀ ਕਮੀ ਕਰਕੇ, ਚੰਗੀਆਂ ਲਾਇਬ੍ਰੇਰੀਆਂ ਦੀ ਕਮੀ ਕਰਕੇ, ਵਿਅਕਤੀਗਤ ਰੂਪ ਨਾਲ ਧਿਆਨ ਨਾ ਦੇ ਪਾਉਣਾ। ਉਪਰੋਕਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਜਾਣਗੀਆਂ। ਪ੍ਰਤੀਭਾਸ਼ਾਲੀ ਜਿਹੜੇ ਬੱਚੇ ਜਿਹਦਾ ਜ਼ਿਆਦਾ ਵਿਕਾਸ ਕਿਉਂ ਨਹੀਂ ਕਰ ਪਾਉਂਦੇ ਹੈਗੇ, ਠੀਕ ਹੈ। ਅਗਲਾ ਕੁਐਸਚਨ ਹੈ, ਰੁਝਾਨ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਰੁਝਾਨ ਕਿੰਨੇ ਪ੍ਰਕਾਰ? ਦੋ ਪ੍ਰਕਾਰ ਦੇ ਹੁੰਦੇ ਨੇਗੇ। ਆਪਣੇ ਆਪ ਵਿੱਚ ਰੁਚੀ ਰੱਖਣ ਵਾਲੇ ਬੱਚੇ ਅਖਵਾਉਂਦੇ ਹਨ ਅੰਤਰਮੁਖੀ, ਠੀਕ ਹੈ। ਬੱਚਿਆਂ ਦੀ ਮਾਨਸਿਕ ਖੁਸ਼ਹਾਲੀ ਦੇ ਵਿਕਾਸ ਲਈ ਪਾਠ ਕਿਹੜਾ ਗਾ? ਰੁਚੀ ਦੇ ਅਨੁਸਾਰ। ਬੱਚਿਆਂ ਦੀ ਜੇ ਮਾਨਸਿਕ ਜੇ ਵਿਕਾਸ ਜਿਹੜਾ ਕਰਨਾ ਗਾ ਬੱਚਿਆਂ ਦਾ, ਤਾਂ ਚਾਹੀਦਾ ਕਿ ਬੱਚਿਆਂ ਦੀ ਜਿਹੜੀ ਮਾਨਸਿਕ ਖੁਸ਼ਹਾਲੀ ਤਾਂ ਹੀ ਹੋਊਗੀ ਜੇ ਉਹਨਾਂ ਦਾ ਜਿਹੜਾ ਪਾਠਕ੍ਰਮ ਹੈਗਾ ਉਹਨਾਂ ਦੀ ਰੁਚੀ ਦੇ ਅਨੁਸਾਰ ਹੋਊਗਾ, ਇੰਟਰਸਟ ਤਾਂ ਹੀ ਉਹਦੇ ਵਿੱਚ ਬੱਚੇ ਦਾ ਵਧੂਗਾ। ਬੱਚਿਆਂ ਨੂੰ ਜ਼ਿਆਦਾ ਜੇਬ ਖਰਚ ਦੇਣ ਨਾਲ ਉਹਨਾਂ ਨੂੰ ਕੀ ਹਾਨੀ ਹੁੰਦੀ ਹੈਗੀ? ਦੇਖੋ, ਬੁਰੀਆਂ ਆਦਤਾਂ ਦਾ ਸ਼ਿਕਾਰ ਹੋ ਜਾਂਦੇ ਹਨ, ਸਭ ਨੂੰ ਪਤਾ ਗਾ, ਹੈ ਨਾ। ਇਹ ਬਹੁਤ ਆਸਾਨ ਟੋਪਿਕ ਹੈਗਾ, ਪਰ ਇਹ ਕੁਐਸਚਨ ਤੁਹਾਨੂੰ ਇਹਦੇ ਵਿੱਚੋਂ ਜ਼ਰੂਰ ਆਊਗਾ PSTET ਦੇ ਵਿੱਚ, ਕਿਉਂਕਿ ਬੁੱਧੀ ਨਾਲ ਰਿਲੇਟਡ ਜਿਹੜੇ ਕੁਐਸਚਨ ਹੈਗੇ ਉਹ ਪੁੱਛੇ ਜਾਂਦੇ ਹੈਗੇ। ਅਗਲਾ ਕੁਐਸਚਨ ਹੈ ਸਾਡੇ ਕੋਲੇ, ਕਿਹੜੇ ਬੱਚੇ ਦ੍ਰਿੜ ਨਿਸ਼ਚੇ ਦੇ ਮਾਲਕ ਹੁੰਦੇ ਹਨ? ਪ੍ਰਤੀਭਾਸ਼ਾਲੀ ਬੱਚੇ। ਸਿਰਜਣਾਤਮਕ ਬੱਚੇ ਕਿਸ ਚੀਜ਼ ਦੀ ਅਪੇਖਿਆ ਕਰਦੇ ਹਨ? ਪ੍ਰੀਖਣ ਵਿਧੀ ਦੀ। ਸਿਰਜਣਾਤਮਕ ਪਾਠਕ੍ਰਮ ਕਿਹੋ ਜਿਹਾ ਹੋਣਾ ਚਾਹੀਦਾ ਹੈ? ਨਵਾਂ ਪਾਠਕ੍ਰਮ। ਅਧਿਆਪਕ ਨੂੰ ਪੜ੍ਹਾਉਂਦੇ ਸਮੇਂ ਅਧਿਆਪਕ ਵਿਧੀਆਂ ਦਾ ਪ੍ਰਯੋਗ ਕਰਨਾ ਚਾਹੀਦਾ ਹੈ? ਤਕਨੀਕੀ ਵਿਧੀਆਂ ਦਾ। ਸਿਰਜ ਜਿਹੜੇ ਸਿਰਜਣਾਤਮਕ ਬੱਚਿਆਂ ਦੇ ਲੱਛਣ ਕਿਹੜੇ ਹੁੰਦੇ ਨੇਗੇ? ਉਹਨਾਂ ਦੇ ਵਿੱਚ ਜਗਿਆਸਾ ਬਹੁਤ ਹੁੰਦੀ ਹੈ, ਕਿਸੇ ਕੰਮ ਨੂੰ ਸਿੱਖਣ ਦੀ, ਹਰ ਇੱਕ ਚੀਜ਼ ਨੂੰ ਜਾਣਨ ਦੀ ਜਿਹੜੀ ਹੈਗੀ ਉਹਨਾਂ ਦੇ ਵਿੱਚ ਜਗਿਆਸਾ ਹੁੰਦੀ ਹੈਗੀ। ਸਿਰਜਣਾਤਮਕ ਬੱਚਿਆਂ ਦੀ ਸਿੱਖਿਆ ਦੇ ਹਿੱਤ ਲਈ ਜ਼ਿਆਦਾ ਪ੍ਰਭਾਵਸ਼ਾਲੀ ਹੋਵੇਗਾ ਕੀ ਚੀਜ਼? ਉਦੇਸ਼ ਆਧਾਰਿਤ ਅਧਿਐਨ ਦੇ ਮੌਕੇ ਦੇਣਾ ਜਿਹੜਾ ਹੈਗਾ ਜ਼ਿਆਦਾ ਇਹ ਪ੍ਰਭਾਵਸ਼ਾਲੀ ਮੰਨਿਆ ਜਾਊਗਾ। ਕਹਿੰਦੇ ਸਿਰਜਣਾਤਮਕਤਾ ਦਾ ਜਿਹੜਾ ਅਰਥ ਕੀ ਹੁੰਦਾ ਗਾ? ਸਿਰਜਣਾਤਮਕਤਾ ਦਾ ਅਰਥ ਹੁੰਦਾ ਗਾ ਸਮਾਜਿਕ ਸੰਦਰਭ ਵਿੱਚ ਨਵੇਂ ਜਿਹੜੇ ਅਰਥ ਦੇਣਾ। ਉਸ ਤੋਂ ਬਾਅਦ ਸਾਡੇ ਕੋਲੇ ਕੁਐਸਚਨ ਆਉਂਦਾ ਗਾ ਜੀ ਛੱਬੀਵਾਂ, ਇੱਕ ਸੌ ਚਾਲੀ ਤੋਂ ਜ਼ਿਆਦਾ ਬੁੱਧੀ ਵਾਲੇ ਬੱਚੇ ਕੀ ਕਹਾਉਂਦੇ ਨੇਗੇ? ਪ੍ਰਤੀਭਾਸ਼ਾਲੀ ਬੱਚੇ। ਸਤਾਈਵਾਂ ਕੁਐਸਚਨ ਹੈ, ਸਿਰਜਣਾਤਮਕ ਬੱਚਿਆਂ ਦੀ ਕਿਹੜੀ ਵਿਸ਼ੇਸ਼ਤਾ ਹੁੰਦੀ ਹੈ ਜਿਸ ਤੋਂ ਉਹ ਅਨੁਮਾਨ ਲੈਂਦਾ ਗਾ, ਉਹ ਇਹ ਅਨੁਮਾਨ ਲਗਾ ਲੈਂਦਾ ਕਿ ਕੀ ਹੋਣ ਵਾਲਾ ਹੈ? ਤਾਂ ਕਿਹੜਾ ਗਾ? ਅਲਗਾਮੀ ਸ਼ਕਤੀ।
ਬੱਚਿਆਂ ਦੀ ਸਿਰਜਣਾਤਮਕ ਯੋਗਤਾ ਅਤੇ ਪ੍ਰਤਿਭਾ ਦਾ ਵਿਕਾਸ ਕਰਨ ਵਿੱਚ ਕਿਸ ਦਾ ਯੋਗਦਾਨ ਹੁੰਦਾ ਹੈ? ਅਧਿਆਪਕ ਦਾ ਜ਼ਿਆਦਾ ਯੋਗਦਾਨ ਮੰਨਿਆ ਜਾਂਦਾ ਹੈ। ਕਿਹੜੇ ਬੱਚੇ ਸੁਤੰਤਰ ਨਿਰਣਾ ਲੈਣ ਦੇ ਯੋਗ ਹੁੰਦੇ ਹਨ? ਵਿਵਸਟ ਬੱਚੇ ਜਿਹੜੇ ਆ, ਉਹ ਸੁਤੰਤਰ ਨਿਰਣਾ ਲੈਣ ਦੇ ਯੋਗ ਹੁੰਦੇ ਹੈਗੇ, ਖੁਦ ਹੀ ਉਹ ਕੀ ਕਰਦੇ ਹੈਗੇ? ਨਿਰਣੇ ਲੈਂਦੇ ਹੈਗੇ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਤੀਹਵਾਂ ਕੁਐਸਚਨ ਹੈ ਸਾਡਾ, ਕਿਹੜੇ ਮਨੋਵਿਗਿਆਨੀ ਨੇ ਸਿਰਜਣਾਤਮਕ ਨੂੰ ਮਾਪਣ ਦੇ ਲਈ ਪ੍ਰੀਖਣ ਟੈਸਟ ਤਿਆਰ ਕੀਤਾ ਸੀ? ਕਰਵੋਸਕੀ ਨੇ ਜਿਹੜਾ ਇਹ ਮਤਲਬ ਕਿ ਸਿਰਜਣਾਤਮਕਤਾ ਨੂੰ ਮਾਪਣ ਦੇ ਲਈ ਇਹ ਜਿਹੜਾ ਟੈਸਟ ਤਿਆਰ ਕੀਤਾ ਸੀ ਕਰਵੋਸਕੀ ਨੇ, ਠੀਕ ਆ। ਪ੍ਰਤਿਭਾਸ਼ਾਲੀ ਬੱਚਿਆਂ ਦੀ ਸਮੱਸਿਆ ਹੈ, ਦੇਖੋ, ਗਿਰੋਹ ਦੇ ਵਿੱਚ ਸ਼ਾਮਲ ਹੋਣਾ, ਅਧਿਆਪਨ ਵਿਧੀਆਂ, ਸਕੂਲ ਵਿਸ਼ਿਆਂ ਦੀ ਸਮੱਸਿਆ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਪ੍ਰਤਿਭਾਸ਼ਾਲੀ ਬੱਚਿਆਂ ਦੀਆਂ ਸਮੱਸਿਆਵਾਂ ਮੰਨੀਆਂ ਜਾਂਦੀਆਂ ਨੇਗੀਆਂ। ਸਾਡੇ ਕੋਲੇ ਬੱਤੀਵਾਂ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਵਿਸ਼ੇਸ਼ ਯੋਗਤਾ ਦੀ ਮੁੱਖ ਵਿਸ਼ੇਸ਼ਤਾ ਹੈ ਕੀ ਹੈਗਾ? ਇਸ ਯੋਗਤਾ ਨੂੰ ਯਤਨ ਦੁਆਰਾ ਸੰ ਜਿਹੜਾ ਸੰਭਾਵਿਤ ਤੌਰ 'ਤੇ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹ ਯੋਗਤਾ ਜਿਹੜੀ ਕਈ ਕਿਸਮ ਦੀ ਹੁੰਦੀ ਹੈ। ਵਿਸ਼ੇਸ਼ ਯੋਗਤਾ ਵਿਅਕਤੀ ਵਿੱਚ ਭਿੰਨ ਭਿੰਨ ਮਾਤਰਾ ਵਿੱਚ ਹੁੰਦੀ ਹੈ। ਇਹ ਜਿਹੜੀਆਂ ਚਾਰ ਹੀ ਜਿਹੜੀਆਂ ਆਪਸ਼ਨਾਂ ਨੇ, ਬਿਲਕੁਲ ਰਾਈਟ ਨੇ, ਤਾਂ ਚਾਰੇ ਆਪਸ਼ਨਾਂ ਸਹੀ ਨੇਗੀਆਂ, ਉਪਰੋਕਤ ਸਾਰੇ ਆ ਜਾਣਗੇ ਇਹਦੇ ਵਿੱਚ। ਪ੍ਰਤਿਭਾ ਜਿਹੜੀ ਪ੍ਰਤਿਭਾਵਾਨ ਬੱਚੇ ਉਹ ਹਨ ਜੋ ਲਗਾਤਾਰ ਕਿਸੇ ਵੀ ਕਾਰਜ ਖੇਤਰ ਵਿੱਚ ਆਪਣੀ ਕਾਰਜ ਕੁਸ਼ਲਤਾ ਪੇਸ਼ ਕਰਦੇ ਹਨ। ਇਹ ਕਥਨ ਕਿਸ ਦਾ ਗਾ? ਇਹ ਟਰਮਨ ਨੇ ਦਿੱਤਾ, ਠੀਕ ਆ, ਇਹ ਟਰਮਨ ਦਾ ਕਥਨ ਹੈਗਾ। ਚੌਂਤੀਵਾਂ ਸਾਡੇ ਕੋਲ ਕੁਐਸਚਨ ਆਉਂਦਾ ਗਾ, ਪ੍ਰ ਜਿਹੜੇ ਪ੍ਰਤਿਭਾਵਾਨ ਬੱਚਿਆਂ ਦੇ ਕਿਸ ਅਵਸਥਾ ਵਿੱਚ ਲੱਛਣ ਛੇਤੀ ਹੀ ਦਿਖਾਈ ਦਿੰਦੇ ਹਨ? ਪ੍ਰਤਿਭਾਵਾਨ ਜਿਹੜੇ ਬੱਚੇ ਹੁੰਦੇ ਨੇ, ਉਹਨਾਂ ਦੇ ਜਿਹੜੇ ਲੱਛਣ ਨੇ ਛੇਤੀ ਦਿਖਾਈ ਦਿੰਦੇ ਨੇ, ਬਾਲ ਅਵਸਥਾ ਵਿੱਚ ਹੀ ਉਹਨਾਂ ਦੇ ਜਿਹੜੇ ਲੱਛਣ ਨੇ ਉਹ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਨੇਗੇ। ਸਿਰ ਜਿਹੜੇ ਸਿਰਜਣਾਤਮਕਤਾ ਦੇ ਵਿਕਾਸ ਦੇ ਲਈ ਸਕੂਲਾਂ ਵਿੱਚ ਕਿਹੋ ਜਿਹਾ ਵਾਤਾਵਰਨ ਹੋਣਾ ਚਾਹੀਦਾ ਗਾ? ਹਰਾ ਵਾਤਾਵਰਨ ਹੋਣਾ ਚਾਹੀਦਾ ਗਾ। ਅਧਿਆਪਕ ਨੂੰ ਬੱਚੇ ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਬੱਚਿਆਂ ਨੂੰ ਕਿਸ ਕਿਸ ਦੇ ਲਈ ਪ੍ਰੋਤਸਾਹਿਤ ਕਰਨਾ ਚਾਹੀਦਾ ਗਾ? ਕਦਰਾਂ ਕੀਮਤਾਂ ਲਈ ਪ੍ਰੋਤਸਾਹਿਤ ਕਰਨਾ ਚਾਹੀਦਾ ਗਾ। ਕਦਰਾਂ ਕੀਮਤਾਂ ਦੇ ਉੱਪਰ ਜਿਹੜਾ ਗਾ ਉਹਨਾਂ ਨੂੰ ਜ਼ਿਆਦਾ ਜ਼ੋਰ ਦੇਣਾ ਚਾਹੀਦਾ, ਕਿਉਂਕਿ ਕਦਰਾਂ ਕੀਮਤਾਂ ਖਤਮ ਹੋਣ ਦੇ ਨਾਲ ਹੀ ਬੱਚਾ ਗਾ ਜਿਹੜਾ ਉਹ ਵਿਗੜੇਲ ਜਿਹੜਾ ਗਾ ਬਣ ਜਾਂਦਾ ਗਾ। ਅਗਲਾ ਸਾਡਾ ਕੁਐਸਚਨ ਹੈ, ਪ੍ਰਤਿਭਾਸ਼ਾਲੀ ਬੱਚੇ ਹੁੰਦੇ ਹਨ ਜਨਮ ਤੋਂ ਹੀ ਜਿਹੜੇ ਪ੍ਰਤਿਭਾਸ਼ਾਲੀ ਬੱਚੇ ਹੁੰਦੇ ਨੇਗੇ। ਪ੍ਰਤਿਭਾਵਨ ਬੱਚਿਆਂ ਦੀ ਪਹਿਚਾਣ ਕਰਨ ਲਈ ਸਾਨੂੰ ਸਭ ਤੋਂ ਜ਼ਿਆਦਾ ਮਹੱਤਵ ਦੇਣਾ ਚਾਹੀਦਾ ਹੈ ਕਿਸ 'ਤੇ? ਵਸਤੂਨਿਸ਼ਠ ਪ੍ਰੀਖਿਆ ਨੂੰ ਮਹੱਤਵ ਦੇਣਾ ਚਾਹੀਦਾ ਹੈ। ਸਾਡਾ ਅਗਲਾ ਕੁਐਸਚਨ ਬਣਦਾ ਜੀ ਉਨਤਾਲੀਵਾਂ, ਮੌਲਿਕਤਾ ਦੇ ਗੁਣ ਪਾਇਆ, ਜਿਹੜਾ ਮੌਲਿਕਤਾ ਦਾ ਗੁਣ ਹੈਗਾ ਉਹ ਪਾਇਆ ਜਾਂਦਾ ਹੈ ਸਿਰਜਣਾਤਮਕ ਬੱਚਿਆਂ ਵਿੱਚ। ਅਗਲਾ ਕੁਐਸਚਨ ਹੈ ਚਾਲੀਵਾਂ, ਮੰਦਬੁੱਧੀ ਦੇ ਬੱਚੇ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਦੋ ਪ੍ਰਕਾਰ ਦੇ। ਇਕਤਾਲੀਵਾਂ, ਮਾਨਸਿਕ ਪਛੜੇਪਨ ਦੇ ਕਿੰਨੇ ਆਧਾਰ ਹਨ? ਤਿੰਨ। ਮਾਨਸਿਕ ਤੌਰ 'ਤੇ ਪਛੜੇ ਬੱਚਿਆਂ ਦੀ ਵਿਵੇਸ਼ ਜਿਹੜੀ ਵਿਸ਼ੇਸ਼ਤਾ ਹੈਗੀ ਕੀ ਹੁੰਦੀ ਹੈਗੀ? ਦੇਖੋ, ਸੰਵੇਗਨਾਤਮਕ ਅਸਥਿਰਤਾ ਵੀ ਉਹਨਾਂ 'ਚ ਹੁੰਦੀ ਹੈਗੀ, ਸੀਮਤ ਰੁਚੀਆਂ, ਸਿਹਤਮੰਦ ਨਾ ਹੋਣਾ। ਉਪਰੋਕਤ ਸਾਰੇ ਹੀ ਜਿਹੜੇ ਆ ਜਾਣਗੇ।
ਜਿਨ੍ਹਾਂ ਬੱਚਿਆਂ ਨੂੰ ਘੱਟ ਨਜ਼ਰ ਆਉਂਦਾ ਹੈ, ਉਹਨਾਂ ਨੂੰ ਕੀ ਆਖਿਆ ਜਾਂਦਾ ਹੈ? ਘੱਟ ਦ੍ਰਿਸ਼ਟੀ ਵਾਲੇ। ਪਛੜੇ ਬੱਚਿਆਂ ਦੀ ਪਹਿਚਾਣ ਕਰਨ ਲਈ ਕਿਹੜੀ ਵਿਧੀ ਉਪਯੁਕਤ ਮੰਨੀ ਜਾਂਦੀ ਹੈਗੀ? ਦੇਖੋ, ਮਨੋਵਿਗਿਆਨਿਕ ਵਿਧੀ, ਖੇਡ ਵਿਧੀ, ਨਿਰੀਖਣ ਨਿਰਪੱਖ ਜਿਹੜੀ ਵਿਧੀ, ਇਹ ਸਾਰੀਆਂ ਜਿਹੜੀਆਂ ਵਿਧੀਆਂ ਨੇ ਮੰਨੀਆਂ ਜਾਂਦੀਆਂ ਨੇ ਪਛੜੇ ਬੱਚਿਆਂ ਦੀ ਪਹਿਚਾਣ ਕਰਨ ਲਈ। ਪ੍ਰਤੀਭਾਸ਼ਾਲੀ ਬੱਚਿਆਂ ਵਿੱਚ ਕਿਹੜਾ ਗੁਣ ਹੁੰਦਾ ਹੈ? ਦੇਖੋ, ਉਹਨਾਂ ਵਿੱਚ ਸਹਿਯੋਗ ਦੀ ਭਾਵਨਾ, ਦਿਆਲਤਾ, ਇਮਾਨਦਾਰੀ, ਉਪਰੋਕਤ ਸਾਰੇ ਜਿਹੜੀਆਂ ਆ ਜਾਂਦੇ ਨੇ ਗੁਣ। ਛਿਆਲੀਵਾਂ ਸਾਡਾ ਕੁਐਸਚਨ ਆਗਾ ਜੀ, ਤੁਹਾਡੀ ਜਮਾਤ ਦਾ ਇੱਕ ਬੱਚਾ ਹਫ਼ਤੇ ਵਿੱਚ ਇੱਕ ਦੋ ਵਾਰ ਸਕੂਲ ਤੋਂ ਭੱਜ ਜਾਂਦਾ ਹੈ, ਉਸ ਬੱਚੇ ਨੂੰ ਕੀ ਆਖਿਆ ਜਾਂਦਾ ਹੈ? ਪਿਛੜਿਆ ਬੱਚਾ, ਪਛੜਿਆ ਬੱਚਾ, ਠੀਕ ਹੈ। ਮਾਨਸਿਕ ਸਿਹਤ ਵਿਗਿਆਨ ਦੇ ਜਨਮਦਾਤਾ ਕੌਣ ਹਨ? ਕਲੀਫੋਰਡ ਵੀਅਰਸ। ਬੱਚੇ ਦੇ ਉਚਿਤ ਮਾਨਸਿਕ ਵਿਕਾਸ ਲਈ ਜ਼ਰੂਰੀ ਹੈ ਮਾਤਾ ਪਿਤਾ ਦੀ ਮਾਨਸਿਕ ਸਿਹਤ। ਮਾਨਸਿਕ ਸਿਹਤ ਵਿਗਿਆਨ ਦਾ ਗਿਆਨ ਕਿੰਨਾਂ ਖੇਤਰਾਂ ਲਈ ਹੈ? ਸੈਨਿਕਾਂ ਦੇ ਲਈ, ਉਦਯੋਗਾਂ ਦੇ ਪ੍ਰਬੰਧ ਲਈ ਅਤੇ ਸਕੂਲਾਂ ਲਈ। ਉਪਰੋਕਤ ਸਾਰੇ ਹੀ ਆ ਜਾਣਗੇ ਇਹਦੇ ਵਿੱਚ। ਪੰਜਾਹਵਾਂ ਸਾਡਾ ਕੁਐਸਚਨ ਹੈ, ਅਧਿਆਪਕ ਦੀ ਮਾਨਸਿਕ ਸਿਹਤ 'ਤੇ ਪ੍ਰਭਾਵਕਾਰੀ ਕਾਰਕ ਕਿਹੜਾ ਮੰਨਿਆ ਜਾਂਦਾ ਹੈ? ਦੇਖੋ, ਸਮਾਜਿਕਤਾ ਵੀ, ਤਰੱਕੀ ਵੀ ਅਤੇ ਵੇਤਨ ਵੀ, ਇਹ ਚੀਜ਼ਾਂ ਜਿਹੜੀਆਂ ਨੇ ਅਧਿਆਪਕ ਦੀ ਸਿਹਤ ਦੇ ਉੱਤੇ ਪ੍ਰਭਾਵ ਪਾਉਂਦੀਆਂ ਨੇ ਮਾੜਾ। ਐਲੀਮੈਂਟਰੀ ਸਿੱਖਿਆ ਸੰਬੰਧੀ ਕੋਠਾਰੀ ਕਮਿਸ਼ਨ ਦੀਆਂ ਸਿਫਾਰਸ਼ਾਂ ਕੀ ਨੇ? ਦੇਖੋ, ਇੱਕ ਤਾਂ ਹੈਗੀ ਇਹਦੇ ਵਿੱਚ ਪ੍ਰਾਇਮਰੀ ਸਟੇਜ ਜਿਹੜੀ ਹੈਗੀ ਸੱਤ ਸਾਲ ਹੋਣੀ ਚਾਹੀਦੀ ਆ, ਦੂਸਰੀ ਲੋਅਰ ਪ੍ਰਾਇਮਰੀ ਸਟੇਜ ਚਾਰ ਤੋਂ ਪੰਜ ਸਾਲ ਅਤੇ ਹਾਇਰ ਪ੍ਰਾਇਮਰੀ ਸਟੇਜ ਪੰਜ ਜਾਂ ਛੇ ਸਾਲ ਹੋਵੇ। ਦਾਖਲੇ ਸਮੇਂ ਬੱਚੇ ਦੀ ਉਮਰ ਛੇ ਤੋਂ ਛੇ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹ ਜਿਹੜੀਆਂ ਸਾਰੀਆਂ ਗੱਲੀਆਂ ਗੱਲਾਂ ਨੇ ਜਿਹੜੀਆਂ ਐਲੀਮੈਂਟਰੀ ਸਿੱਖਿਆ ਸੰਬੰਧੀ ਦਿੱਤੀਆਂ ਗਈਆਂ ਨੇ, ਇਹ ਕੋਠਾਰੀ ਕਮਿਸ਼ਨ ਦੀਆਂ ਦਿੱਤੀਆਂ ਹੋਈਆਂ ਨੇ ਸਿਫਾਰਸ਼ਾਂ। ਅਗਲਾ ਸਾਡਾ ਕੁਐਸਚਨ ਹੈ, ਨਵੀਂ ਸਿੱਖਿਆ ਨੀਤੀ ਉੱਨੀ ਸੌ ਛਿਆਸੀ ਦਾ ਸਭ ਤੋਂ ਮਹੱਤਵਪੂਰਨ ਪੱਖ ਕਿਹੜਾ ਮੰਨਿਆ ਜਾਂਦਾ ਹੈ? ਸਮਾਜ ਦੇ ਸਾਰੇ ਵਰਗਾਂ ਦੇ ਲਈ ਸਿੱਖਿਆ ਦੇ ਬਰਾਬਰ ਮੌਕੇ ਦੇਣਾ। ਤਰਵੰਜਵਾਂ ਸਾਡਾ ਕੁਐਸਚਨ ਹੈ, ਵਿਸ਼ੇਸ਼ ਯੋਗਤਾ ਦੀ ਮੁੱਖ ਵਿਸ਼ੇਸ਼ਤਾ ਹੈ? ਇਹ ਭਿੰਨ ਭਿੰਨ ਮਾਤਰਾ ਵਿੱਚ ਪਾਈ ਜਾਂਦੀ ਹੈ। ਇਸ ਯੋਗਤਾ ਨੂੰ ਯਤਨ ਦੁਆਰਾ ਪ੍ਰਾਪਤ ਕੀਤਾ ਜਾਂਦਾ ਹੈ। ਇਹ ਯੋਗਤਾ ਕਈ ਕਿਸਮ ਦੀ ਹੁੰਦੀ ਹੈ। ਉਪਰੋਕਤ ਸਾਰੀਆਂ ਜਿਹੜੇ ਗੱਲਾਂ ਇਹਦੇ ਵਿੱਚ ਸ਼ਾਮਲ ਹੋਣਗੀਆਂ। ਸਮਾਯੋਜਨ, ਜਿਹਨੂੰ ਐਡਜਸਟਮੈਂਟ ਵੀ ਕਹਿੰਦੇ ਆਂ, ਇਹ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਦੇਖੋ, ਰਚਨਾਤਮਕ, ਮਾਨਸਿਕਤਾ, ਸਥਾਨ ਬਦਲੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਮਾਯੋਜਨ ਦੇ ਵਿੱਚ ਆ ਜਾਣਗੀਆਂ। ਕੋਠਾਰੀ ਕਮਿਸ਼ਨ ਨੇ ਆਪਣੀ ਰਿਪੋਰਟ ਕਦੋਂ ਅਤੇ ਕਿੰਨਾ ਜਿਹੜੇ ਕਿੰਨੇ ਸਫ਼ੇ ਸੀ ਉਹਨਾਂ ਦੇ ਵਿੱਚ ਪੇਸ਼ ਕੀਤੀ ਸੀ? ਦੇਖੋ, ਇਹ ਉੱਨੀ ਸੌ ਛਿਆਸੀ ਦੇ ਵਿੱਚ, ਸੌਰੀ, ਉੱਨੀ ਸੌ ਛਿਆਹਠ ਦੇ ਵਿੱਚ ਜਿਹੜੀ ਕੋਠਾਰੀ ਕਮਿਸ਼ਨ ਨੇ ਰਿਪੋਰਟ ਦਿੱਤੀ ਅਤੇ ਸਾਰੀ ਇਹ ਬਾਰਾਂ ਸੌ ਸਫ਼ਿਆਂ ਦੀ ਸੀਗੀ, ਠੀਕ ਹੈ। ਕੋਠਾਰੀ ਕਮਿਸ਼ਨ ਦੀਆਂ ਜਿਹੜੀਆਂ ਸਿਫਾਰਸ਼ਾਂ ਕੀ ਸਨ? ਪਿੱਛੇ ਆਪਾਂ ਪੜ੍ਹਿਆ ਹੈਗਾ, ਫਿਰ ਵੀ ਆਪਾਂ ਇੱਕ ਵਾਰ ਰਿਪੀਟ ਕਰਾਂਗੇ।
ਕੋਠਾਰੀ ਕਮਿਸ਼ਨ ਦੀਆਂ ਸਿਫਾਰਸ਼ਾਂ ਇਹ ਅਲੱਗ ਨੇ। ਚੌਦਾਂ ਸਾਲ ਦੇ ਬੱਚਿਆਂ ਤੱਕ ਮੁਫਤ ਅਤੇ ਲਾਜ਼ਮੀ ਸਿੱਖਿਆ ਦਿੱਤੀ ਜਾਵੇ, ਠੀਕ ਹੈ, ਇਹ ਸਿਫਾਰਸ਼ਾਂ ਸੀ ਉਹਨਾਂ ਦੀਆਂ। ਪ੍ਰਾਇਮਰੀ ਸਕੂਲਾਂ ਦੀ ਯੋਜਨਾ ਅਜਿਹੀ ਬਣਾਈ ਜਾਵੇ ਕਿ ਲੋਕਾਂ ਨੂੰ ਪ੍ਰਾਇਮਰੀ ਸਿੱਖਿਆ ਇੱਕ ਮੀਲ ਦੇ ਘੇਰੇ ਅੰਦਰ ਅਤੇ ਹਾਈ ਸਿੱਖਿਆ ਇੱਕ ਤੋਂ ਤਿੰਨ ਮੀਲ ਦੇ ਘੇਰੇ ਅੰਦਰ ਅੰਦਰ ਮਿਲਣੀ ਚਾਹੀਦੀ ਆ। ਤਿੰਨ ਭਾਸ਼ਾਈ ਫਾਰਮੂਲਾ ਪੰਜਾਬ ਦੇ ਮੁੱਖ ਮੰਤਰੀ ਭੀਮ ਸੈਨ ਸੱਚਰ ਨੇ ਦਿੱਤਾ ਸੀਗਾ। ਇਹ ਉਪਰੋਕਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਸਹੀ ਨੇ। ਨਵੀਂ ਸਿੱਖਿਆ ਨੀਤੀ ਪੇਸ਼ ਕੀਤੀ ਗਈ ਹੈਗੀ ਉੱਨੀ ਸੌ ਅਠਾਹਠ ਦੇ ਵਿੱਚ। ਅਗਲਾ ਸਾਡਾ ਕੁਐਸਚਨ ਹੈ, ਅੱਜ ਕੱਲ੍ਹ ਸਮਾਜ ਅਧਿਆਪਕ ਨੂੰ ਚੰਗੀ ਨਜ਼ਰ ਨਾਲ ਨਹੀਂ ਵੇਖਦਾ, ਇਸ ਦਾ ਕਾਰਨ ਕੀ ਆ? ਦੇਖੋ, ਇਸ ਦੇ ਕਈ ਕਾਰਨ ਦਿੱਤੇ ਨੇਗੇ। ਕਹਿੰਦੇ ਇੱਕ ਤਾਂ ਅਧਿਆਪਕ ਟਿਊਸ਼ਨ ਕਰਦੇ ਨੇ, ਅਧਿਆਪਕ ਆਪਣਾ ਕੰਮ ਲਗਨ ਨਾਲ ਨਹੀਂ ਕਰਦੇ, ਤੀਸਰਾ ਅਧਿਆਪਕ ਰਾਜਨੀਤੀ ਵਿੱਚ ਭਾਗ ਲੈਂਦੇ ਨੇ। ਇਹ ਸਾਰੇ ਜਿਹੜੀਆਂ ਗੱਲਾਂ ਨੇ ਇੱਕ ਟੀਚਰ ਦੀ ਜਿਹੜਾ ਪ੍ਰਤੀ ਜਿਹੜਾ ਉਹਨਾਂ ਦਾ ਵਿਵਹਾਰ ਹੈਗਾ ਉਹ ਚੇਂਜ ਕਰਦੇ ਹੈਗੇ। ਜੇਕਰ ਹਰੇਕ ਪੀਰੀਅਡ ਜੇਕਰ ਹਰੇਕ ਪੀਰੀਅਡ ਦੇ ਬਾਅਦ ਕੁਝ ਸਮੇਂ ਸਿੱਖਣ ਪ੍ਰਕਿਰਿਆ ਨਾ ਕੀਤੀ ਜਾਵੇ ਤਾਂ ਉਸ ਨਾਲ ਕੀ ਲਾਭ ਹੋਵੇਗਾ? ਤਾਂ ਵਿਦਿਆਰਥੀ ਨੇ ਜੋ ਪੜ੍ਹਿਆ ਹੈ ਉਹ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਵੇਗਾ। ਨਾ ਕੀਤੀ ਜਾਵੇ, ਇਹਨਾਂ ਨੇ ਨਾ ਕਿਹਾ ਗਾ। ਇਹ ਕੁਐਸਚਨ ਇਹਨਾਂ ਨੇ ਕਿਵੇਂ ਫੁੱਟ ਕੀਤਾ ਗਾ? ਜੇਕਰ ਹਰੇਕ ਪੀਰੀਅਡ ਦੇ ਬਾਅਦ ਕੁਝ ਸਮੇਂ ਸਿੱਖਣ ਪ੍ਰਕਿਰਿਆ ਕੀਤੀ ਜਾਵੇ ਤਾਂ ਉਸ ਨਾਲ ਕੀ ਲਾਭ ਹੋਵੇਗਾ? ਦੇਖੋ, ਨਾ ਨੰਨਾ ਇਹਦੇ 'ਚ ਇਹ ਨਹੀਂ ਆਊਗਾ, ਠੀਕ ਆ ਨਾ। ਵਿਦਿਆਰਥੀ ਨੇ ਜੋ ਵਿਸ਼ਾ ਪੜ੍ਹਿਆ ਹੈ ਉਹ ਚੰਗੀ ਤਰ੍ਹਾਂ ਸਮਝ ਵਿੱਚ ਆਵੇਗਾ, ਠੀਕ ਹੈ। ਵਿਦਿਆਰਥੀ ਅਗਲੇ ਵਿਸ਼ੇ ਨੂੰ ਚੰਗੀ ਤਰ੍ਹਾਂ ਸਮਝਣ ਲਈ ਤਿਆਰ ਹੋਵੇਗਾ, ਠੀਕ ਹੈ। ਵਿਦਿਆਰਥੀਆਂ ਵਿੱਚ ਥਕਾਨ ਸਮਾਪਤ ਹੋ ਜਾਵੇਗੀ, ਠੀਕ ਹੈ। ਉਪਰੋਕਤ ਸਾਰੇ ਸੰਭਵ ਹਨ ਅਤੇ ਠੀਕ ਨੇ ਇਹ। ਸੱਠਵਾਂ ਕੁਐਸਚਨ ਹੈ, ਰਾਸ਼ਟਰੀ ਸਿੱਖਿਆ ਨੀਤੀ ਅਨੁਸਾਰ ਹਰੇਕ ਖੇਤਰ 'ਤੇ ਜ਼ੋਰ ਦਿੱਤਾ ਜਾਂਦਾ ਹੈ। ਕਿੱਤਈ ਖੇਤਰ 'ਤੇ, ਵਿਵਸਾਇਕ ਕਿੱਤਾ, ਵਿਵਸਾਇਕ ਖੇਤਰ 'ਤੇ, ਠੀਕ ਹੈ, ਹੱਥੀਂ ਕਿਰਤ। ਕੋਠਾਰੀ ਕਮਿਸ਼ਨ ਦਾ ਦੂਸਰਾ ਨਾਂ ਕੀ ਹੈ? ਭਾਰਤੀ ਸਿੱਖਿਆ ਕਮਿਸ਼ਨ। ਮਾਨਸਿਕ ਰੂਪ ਤੋਂ ਵਿਕਲਾਂਗ ਬੱਚਿਆਂ ਦਾ ਬੁੱਧੀ ਪੱਧਰ ਕਿੰਨਾ ਹੁੰਦਾ ਹੈ? ਸੱਤਰ ਤੋਂ ਘੱਟ। ਇਹ ਸੀ ਸਾਡੇ ਅੱਜ ਦੇ ਕੁਐਸਚਨ ਜਿਹੜੇ ਆਪਣੇ ਇੰਪੋਰਟੈਂਟ ਪ੍ਰਤੀਭਾਸ਼ਾਲੀ ਬੱਚਿਆਂ ਨਾਲ ਰਿਲੇਟਡ ਅਤੇ ਜਿਹੜੇ ਮਾਨਸਿਕ ਪੱਖ ਤੋਂ ਜਿਹੜੇ ਹੁੰਦੇ ਹੈਗੇ ਉਹਨਾਂ ਨਾਲ ਰਿਲੇਟਡ ਕੁਐਸਚਨ। I hope ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।